ਤਿੰਨ ਸਾਲ ਹੋ ਗਏ।
ਤੁਸੀਂ ਇਹ ਭੁੱਲ ਜਾਓ ਜੀ, ਸੜਕਾਂ ਦਾ ਬੁਰਾ ਹਾਲ ਹੈ।
ਤੁਸੀਂ ਤਿੰਨ ਸਾਲ ਹੋ ਗਏ ਜੀ, ਕੰਮ ਕਹਿੰਦੇ ਵਿਕਾਸ ਨਹੀਂ ਹੈ। ਤੁਸੀਂ ਪਹਿਲਾਂ ਕਿਉਂ ਨਹੀਂ ਕੀਤਾ ਤਿੰਨ ਸਾਲ ਪਹਿਲਾਂ, ਕਿ ਹੁਣ ਹੀ ਕਿਉਂ ਸ਼ੁਰੂ ਕਰੋਗੇ?
ਲੈ ਦੱਸ, ਹੁਣ ਫਿਰ ਤੁਸੀਂ ਤਾਂ ਗਲ ਪੈਂਦੇ।
ਨਹੀਂ ਨਹੀਂ ਗੱਲ ਨਹੀਂ ਪੈਂਦੀ। ਤਿੰਨ ਸਾਲ ਹੋ ਗਏ ਸੀ ਜੀ, ਤਿੰਨ ਸਾਲ ਹੋ ਗਏ।
ਤੁਸੀਂ ਇਹ ਭੁੱਲ ਜਾਓ ਜੀ, ਸੜਕਾਂ ਦਾ ਬੁਰਾ ਹਾਲ ਹੈ।
ਤੁਸੀਂ ਤਿੰਨ ਸਾਲ ਹੋ ਗਏ ਜੀ, ਕੰਮ ਕਹਿੰਦੇ ਵਿਕਾਸ ਨਹੀਂ ਹੈ। ਤੁਸੀਂ ਪਹਿਲਾਂ ਕਿਉਂ ਨਹੀਂ ਕੀਤਾ ਤਿੰਨ ਸਾਲ ਪਹਿਲਾਂ, ਕਿ ਹੁਣ ਹੀ ਕਿਉਂ ਸ਼ੁਰੂ ਕਰੋਗੇ?
ਲੈ ਦੱਸ, ਹੁਣ ਫਿਰ ਤੁਸੀਂ ਤਾਂ ਗਲ ਪੈਂਦੇ।
ਨਹੀਂ ਨਹੀਂ ਗੱਲ ਨਹੀਂ ਪੈਂਦੀ।
ਲਈ ਜਿਹੜਾ ਮੇਰਾ ਇੱਥੇ ਇੱਕ ਤਾਂ ਮੈਂ ਜਿਹੜੇ ਕੰਮ ਹੋ ਰਹੇ ਆ ਉਹਨਾਂ ਦਾ ਜਾਇਜ਼ਾ ਲੈਣ ਆਈ ਹਾਂ। ਪਿਛਲੇ ਪਿੰਡ ਅਸੀਂ ਮਾਜਰਾ ਗਏ ਸੀ ਜੀ, ਉੱਥੇ ਅਸੀਂ ਪਚਵੰਜਾ ਲੱਖ ਰੁਪਈਆ ਅਨਾਉਂਸ ਕਰਕੇ ਆਏ ਹਾਂ। ਸਟੇਡੀਅਮ ਬਣਾ ਰਹੇ ਉੱਥੇ ਪੈਂਤੀ ਲੱਖ ਦਾ, ਬਾਕੀ ਹੋਰ ਗ੍ਰਾਂਟ ਹੈ। ਜੇ ਅਸੀਂ ਪਿਛਲੇ ਪਿੰਡ ਦੇ ਵਿੱਚ ਪਚਵੰਜਾ ਲੱਖ ਰੁਪਈਆ ਦਿੱਤਾ, ਇਹਦਾ ਮਤਲਬ ਇਹ ਨਹੀਂ ਕਿ ਵੀਹ ਲੱਖ ਰੁਪਈਆ ਉਹਦੇ 'ਚ ਐਮਐਲਏ ਦਾ। ਅੱਜ ਤੱਕ ਜਿਹੜੇ ਐਮਐਲਏ ਬਣਦੇ ਸੀ ਉਹ ਸਰਪੰਚਾਂ ਨਾਲ ਮਿਲ ਕੇ ਪੈਸੇ ਖਾਂਦੇ ਰਹੇ ਆ। ਜੇ ਪਿੰਡ 'ਚ ਟੋਭਾ ਬਣਾਉਣਾ ਹੈ, ਜੇ ਵੀਹ ਲੱਖ ਲੱਗਣਾ ਤਾਂ ਉਹਦੇ 'ਚ ਦਸ ਲੱਖ ਸਰਪੰਚ ਨੇ ਤੇ ਐਮਐਲਏ ਨੇ ਖਾ ਲੈਣਾ, ਸੈਕਟਰੀ ਨੇ ਖਾ ਲੈਣਾ, ਬੀਡੀਪੀਓ ਨੇ ਖਾ ਲੈਣਾ। ਤਿੰਨ ਸਾਲ ਹੋ ਗਏ ਨੇ, ਨਾ ਕਿਸੇ ਐਸਡੀਐਮ ਤੋਂ, ਨਾ ਕਿਸੇ ਬੀਡੀਪੀਓ ਤੋਂ, ਨਾ ਡੀਡੀਪੀਓ ਤੋਂ, ਨਾ ਸੈਕਟਰੀ ਤੋਂ, ਨਾ ਸਰਪੰਚ ਤੋਂ। ਜੇ ਕੋਈ ਠਿਆਨੀ ਵੀ ਸਾਬਤ ਕਰ ਦਵੇ ਤੇ ਮੈਨੂੰ ਐਮਐਲਏ ਕਹਿਣ ਦਾ ਕੋਈ ਫਾਇਦਾ ਨਹੀਂ। ਠਿਆਨੀ ਵੀ ਕਦੇ ਕਿਸੇ ਤੋਂ ਮੰਗੀ ਹੋਵੇ।
ਪਹਿਲਾਂ ਤਾਂ ਵਿਨੀਤ ਜੋਸ਼ੀ ਜੀ, ਅ, ਖਰੜ ਦੀ ਜਿਹੜੀ ਸ਼ਕਲੋ ਸੂਰਤ ਹੈ, ਉਹਦੇ ਬਾਰੇ ਕੁਝ ਕਹਿ ਦਿਓ।
ਤਿੰਨ ਸਾਲ ਚਾਰ ਮਹੀਨੇ ਬੀਤ ਗਏ ਨੇ, ਜਿਹਨੂੰ ਕਹਿੰਦੇ ਆ ਚਾਲੀ ਮਹੀਨੇ ਸਰਕਾਰ ਤੇ ਬੀਤ ਗਏ ਨੇ, ਔਰ ਕੁੱਲ ਜਿਹੜਾ ਹੈਗਾ ਸੱਠ ਮਹੀਨੇ ਦੀ ਸਰਕਾਰ ਹੈ, ਵੀਹ ਮਹੀਨੇ ਇਹਨਾਂ ਦੇ ਹੋਰ ਬਚੇ ਨੇ। ਔਰ ਚਾਲੀ ਮਹੀਨੇ 'ਚ ਖਰੜ ਵਿਧਾਨ ਸਭਾ ਦਾ ਹਾਲ ਇਹ ਹੈ ਕਿ ਜੇ ਤੁਸੀਂ ਖਰੜ ਸ਼ਹਿਰ ਚੱਲ ਜਾਓ, ਆਮ ਦਿਨਾਂ 'ਚ ਵੀ ਚੱਲ ਜਾਓ, ਤੇ ਜਾਮ ਔਰ ਖੱਡਿਆਂ ਦੀ ਭਰਮਾਰ ਹੈ। ਤੇ ਜੇ ਤੁਸੀਂ ਬਾਰਿਸ਼ ਵਾਲੇ ਮੀਂਹ ਵਾਲੇ ਦਿਨਾਂ ਚੱਲ ਜਾਓ, ਜਿਵੇਂ ਅੱਜਕੱਲ੍ਹ ਮੀਂਹ ਦੇ ਦਿਨ ਚੱਲਦੇ ਪਏ ਆ, ਮੌਨਸੂਨ ਚੱਲਦਾ ਪਿਆ, ਤੇ ਉਹਦੇ ਨਾਲ 'ਚ ਜੇ ਮੀਂਹ ਪੈ ਜਾਏ, ਕੋਈ ਪੰਦਰਾਂ ਮਿੰਟ ਵੀ ਮੀਂਹ ਪੈ ਜਾਏ, ਤੇ ਤੁਹਾਡੀ ਗਲੀ ਜਿਹੜੀ ਤੁਹਾਡੀ ਜਿਹੜੀ ਗੱਡੀ ਹੈ ਉਹ ਗਲੀਆਂ 'ਚੋਂ ਨਿਕਲਣੀ ਔਖੀ ਹੈ, ਪਾਣੀ 'ਚ ਡੁੱਬਣੀ ਸ਼ੁਰੂ ਹੋ ਜਾਂਦੀ ਹੈ। ਤੁਹਾਨੂੰ ਕਦੀ ਮਤਲਬ ਤੁਹਾਨੂੰ ਇਸ ਗੱਲ ਦਾ ਖਤਰਾ ਬਣਿਆ ਰਹਿੰਦਾ ਵੀ ਜਿਸ ਸੜਕ 'ਤੇ ਮੈਂ ਚੱਲ ਰਿਹਾ, ਜਿਸ ਗਲੀ 'ਤੇ ਮੈਂ ਚੱਲ ਰਿਹਾ, ਉਹ ਅੱਗੇ ਜਾ ਕੇ ਤੇ ਗੱਡੀ ਕਿਤੇ ਮੇਰੇ ਵਿੱਚ ਨਹੀਂ ਵੜ ਜੂਗੀ, ਕਿਉਂਕਿ ਉੱਥੇ ਖੱਡਾ ਪੈ ਜਾਂਦਾ, ਪਾਣੀ ਕਰਕੇ ਥੱਲੇ ਖੱਡੇ ਬਣ ਜਾਂਦੇ ਆ। ਅੱਜ ਖਰੜ ਦਾ ਹਾਲ ਇਹ ਹੈ ਕਿ ਵੀ ਗਰਮੀਆਂ 'ਚ ਉੱਥੇ ਪਾਣੀ ਨਹੀਂ ਹੈ ਔਰ ਬਰਸਾਤਾਂ 'ਚ ਪਾਣੀ ਬਹੁਤ ਜ਼ਿਆਦਾ ਹੈ। ਮਤਲਬ ਗਰਮੀਆਂ 'ਚ ਪੀਣ ਦਾ ਪਾਣੀ ਨਹੀਂ ਮਿਲਦਾ ਔਰ ਬਰਸਾਤਾਂ 'ਚ ਪਾਣੀ ਇੰਨਾ ਹੈ ਕਿ ਸੜਕਾਂ ਤੋਂ ਆ ਕੇ ਘਰਾਂ ਦੇ ਅੰਦਰ ਵੜ ਜਾਂਦਾ। ਮੈਂ ਕਈ ਏਰੀਆ ਇਹੋ ਜਿਹੇ ਜਾਣਦਾ ਨਿੱਜਰ ਚੌਂਕ ਦੇ ਆਸ-ਪਾਸ, ਜਿਨ੍ਹਾਂ ਦੇ ਫਲੈਟਸ ਦੇ ਅੰਦਰ, ਗਰਾਊਂਡ ਫਲੋਰ ਦੇ ਫਲੈਟ 'ਚ ਪਾਣੀ ਆ ਗਿਆ, ਮਿੱਟੀ ਆ ਗਈ, ਔਰ ਸਮਝੋ ਉਹਨਾਂ ਦੇ ਜਿਹੜੇ ਬੈੱਡ ਦੀਵਾਨ ਵਾਲੇ ਆ ਉਹ ਆਲਮੋਸਟ ਪਾਣੀ ਸਬਮਰਜ ਹੋ ਗਏ।
ਹੁਣ ਇਹ ਹਾਲਾਤ ਇਹ ਨਿੱਜਰ ਚੌਂਕ ਦੇ ਨਹੀਂ ਹੈ, ਬਾਕੀ ਹੋਰ ਇਲਾਕੇ ਦੇ ਵੀ ਹੈਗੇ। ਮੈਂ ਖਰੜ ਸ਼ਹਿਰ ਦੀ ਗੱਲ ਕਰ ਰਿਹਾ। ਤੁਸੀਂ ਖਰੜ ਸ਼ਹਿਰ ਤੋਂ ਆ ਜਾਓ, ਬਿਲਕੁਲ ਪੰਜਾਬ ਵਿਧਾਨ ਸਭਾ ਜਾਂ ਪੰਜਾਬ ਹਰਿਆਣਾ ਸੈਕਟਰੀ ਜਾਂ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦਾ ਘਰ, ਇਹਨਾਂ ਦੇ ਘਰ ਤੋਂ ਲਗਭਗ ਇਸ ਥਾਵਾਂ ਤੋਂ ਸੌ ਮੀਟਰ ਦੇ ਦੂਰ ਇੱਕ ਏਰੀਆ ਪੈਂਦਾ, ਉਹਨੂੰ ਕਹਿੰਦੇ ਨਿਆ ਗਾਂਵ ਮਿਊਨਿਸਪੈਲਿਟੀ, ਜਿਸ 'ਚ ਕਾਂਸਲ, ਨਾਡਾ, ਕਰੋੜਾਂ ਇਲਾਕੇ ਆਉਂਦੇ ਆ। ਇੱਥੇ ਲਗਭਗ ਦੋ ਲੱਖ ਦੀ ਆਬਾਦੀ ਹੈ, ਲੱਖ ਸਵਾ ਲੱਖ ਦੇ ਕਰੀਬ ਇੱਥੇ ਘਰ ਨੇ। ਇੱਥੇ ਬਰਸਾਤਾਂ 'ਚ ਇੰਨਾ ਮਾੜਾ ਹਾਲ ਹੁੰਦਾ ਹੈ, ਜੇ ਤੁਸੀਂ ਇੱਕ ਵੱਡੀ ਗਲੀ ਕ੍ਰਾਸ ਵੀ ਕਰਨੀ ਹੈ ਤੇ ਇੱਕ ਉਹ ਹਲਕੀ ਜਿਹੀ ਕਿਸ਼ਤੀ ਹੁੰਦੀ ਨਾ ਫੱਟੇ, ਜਿਵੇਂ ਇੱਕ ਟੀਨ ਦੀ ਚਾਦਰ ਲਾ ਲਓ, ਉਹ ਤੈਰ ਕੇ ਜਾਣਾ ਪੈਂਦਾ ਤੁਹਾਨੂੰ। ਮਤਲਬ ਵਿੱਚ ਵਿੱਚ ਤੁਸੀਂ ਕਿਤੇ ਤਾਂ ਸਿਰਫ ਮਤਲਬ ਗੋਡੇ ਗੋਡੇ ਪਾਣੀ ਹੁੰਦਾ, ਕਿਤੇ ਕਮਰ ਤੱਕ ਆਉਂਦਾ, ਕਿਤੇ ਬਿਲਕੁਲ ਗਰਦਨ ਤੱਕ ਪਾਣੀ ਆਉਂਦਾ, ਤਾਂ ਬੰਦਾ ਡਰਦੇ ਵਿੱਚ ਚੱਲਦੇ ਹੋਏ, ਇਹ ਨਹੀਂ ਪਤਾ ਕਿ ਕਿਹੜਾ ਮੇਨ ਹੋਲ ਗਟਰ ਹੈ, ਉਹਦਾ ਬਟਨ ਉਹ ਢੱਕਣ ਹਟ ਗਿਆ ਹੋਊਗਾ ਤੇ ਉਹਦੇ ਵਿੱਚ ਨਾ ਗਿਰ ਜਾਈਏ। ਮਤਲਬ ਇੰਨਾ ਬੁਰਾ ਹਾਲ ਹੈ। ਭਗ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦਾ ਘਰ, ਜੇ ਘਰ ਦੇ ਪਾਸੇ ਮੂੰਹ ਕਰੋ ਸੱਜੇ ਹੱਥ, ਜੇ ਘਰ ਦੇ ਪਾਸੇ ਪਿੱਠ ਕਰੋ ਖੱਬੇ ਹੱਥ, ਤੁਹਾਨੂੰ ਬੈਰੀਕੇਡ ਲੱਗੇ ਦਿਖਦੇ ਨੇ। ਉਹਨਾਂ ਬੈਰੀਕੇਡ ਤੋਂ ਹਾਰਡਲੀ ਸੌ ਸਵਾ ਸੌ ਕਦਮ ਦੂਰ ਨਹੀਂ ਹੈ ਨਿਆ ਗਾਂਵ ਸ਼ੁਰੂ ਹੋ ਜਾਂਦਾ। ਉਸ ਨਿਆ ਗਾਂਵ ਦੇ ਅੰਦਰ ਬੜਾ ਬੁਰਾ ਹਾਲ ਹੈ। ਅੱਜ ਗਲੀਆਂ ਦੇ ਅੰਦਰ ਕੀਚੜ ਹੈ, ਗਲੀਆਂ ਦੇ ਅੰਦਰ ਮਲਬਾ ਹੈ, ਗਲੀਆਂ ਅੰਦਰ ਮਿੱਟੀ ਹੈ ਔਰ ਲੋਕ ਨਿਕਲਦੇ ਨਿਕਲਦੇ ਤਰਾਹੀ ਤਰਾਹੀ ਕਰਦੇ ਨੇ। ਪਿਛਲੇ ਦਿਨਾਂ ਜਦੋਂ ਗਰਮੀ ਭਿਅੰਕਰ ਸੀਗੀ, ਪੰਤਾਲੀ ਪੰਤਾਲੀ ਦਿਨ ਜਿਹੜਾ ਸਿੰਘਾ ਦੇਵੀ ਦੇ ਇਲਾਕੇ 'ਚ ਬਿਜਲੀ ਨਹੀਂ ਆਈ। ਨਿਆ ਗਾਂਵ ਮਿਊਨਿਸਪੈਲਿਟੀ 'ਚ ਇੱਕ ਇਲਾਕਾ ਆਉਂਦਾ ਜਿਹਨੂੰ ਸਿੰਘਾ ਦੇਵੀ ਕਹਿੰਦੇ ਨੇ, ਉੱਥੇ ਬਿਜਲੀ ਨਹੀਂ ਰਹੀ ਚਾਲੀ ਪੰਤਾਲੀ ਦਿਨ। ਜਦ ਅਸੀਂ ਸ਼ਿਕਾਇਤਾਂ ਲਾਈਆਂ ਉੱਥੇ ਆ ਕੇ ਫਿਰ ਜਿਹੜੇ ਜੇਈ ਹੈ ਅਤੇ ਜਿਨ੍ਹਾਂ ਲੋਕਾਂ ਨੇ ਰੈਲੀ ਕੀਤੀ ਜਾਂ ਜਿਨ੍ਹਾਂ ਲੋਕਾਂ ਨੇ ਪ੍ਰੋਗਰਾਮ ਕੀਤੇ, ਜਿਨ੍ਹਾਂ ਦੇ ਨਾਮ ਛਪੇ, ਉਹਨਾਂ ਦੇ ਚਲਾਨ ਕੱਟਣੇ ਸ਼ੁਰੂ ਕਰਤੇ। ਸਰਕਾਰ ਦੀ ਬਦਤਮੀਜ਼ੀ ਦੇਖੋ, ਉਹ ਕਹਿੰਦੇ ਪੰਤਾਲੀ ਦਿਨ ਬਿਜਲੀ ਕਿਵੇਂ ਬੰਦ ਹੈ? ਉਹ ਕਹਿੰਦੇ ਜੀ ਪੰਤਾਲੀ ਦਿਨਾਂ 'ਚ ਦਿਨ 'ਚ ਚਾਰ ਘੰਟੇ ਬਿਜਲੀ ਆਉਂਦੀ ਹੈ, ਵੀਹ ਘੰਟੇ ਨਹੀਂ, ਇਹ ਤਾਂ ਬੰਦ ਵਰਗੀ ਹੈ ਨਾ, ਠੀਕ ਹੈ। ਅਤੇ ਉਹ ਫਿਰ ਜਿਹੜਾ ਦੇ ਨਾਮ ਸੀਗੇ ਛੇ ਸੱਤ ਲੋਕਾਂ ਦੇ, ਉਹਨਾਂ ਦੇ ਘਰ ਜਾ ਕੇ, ਦੁਕਾਨਾਂ ਜਾ ਕੇ ਚਲਾਨ ਕੱਟੇ। ਇਹੋ ਜਿਹੀ ਤਾਂ ਧੱਕਾਸ਼ਾਹੀ ਜਿਹੜੀ ਹੈ ਇੱਥੇ ਆਮ ਆਦਮੀ ਪਾਰਟੀ ਕਰਦੀ ਪਈ ਹੈ। ਇਹਨਾਂ ਹੀ ਨਹੀਂ ਹੈ, ਤੁਸੀਂ ਨਿਊ ਚੰਡੀਗੜ੍ਹ ਚੱਲ ਜਾਓ, ਕਹਿਣ ਨੂੰ ਨਿਊ ਚੰਡੀਗੜ੍ਹ ਚੰਡੀਗੜ੍ਹ ਦੇ ਬ੍ਰਦਰ ਸਿਸਟਰ, ਕਜ਼ਨ ਸਿਸਟਰ ਕਹਿ ਲਓ, ਕਜ਼ਨ ਬ੍ਰਦਰ ਕਹਿ ਲਓ, ਹੈ ਨਾ, ਭੈਣ ਭਰਾ ਕਹਿ ਲਓ, ਲੇਕਿਨ ਹਾਲ ਇੰਨਾ ਮਾੜਾ ਉੱਥੇ, ਉੱਥੇ ਵੀ ਕੂੜਾ ਪਿਆ, ਠੀਕ ਹੈ। ਉੱਥੇ ਕੂੜੇ ਡਿਸਪੋਜ਼ਲ ਦੀ ਕੋਈ ਸਟ੍ਰੈਟਜੀ ਨਹੀਂ ਹੈ, ਸੜਕਾਂ ਟੁੱਟੀਆਂ ਹੋਈਆਂ, ਆਪਸ 'ਚ ਜੋ ਸੈਕਟਰਸ ਕਨੈਕਟ ਕਰਨ ਲਈ ਸੜਕਾਂ ਨੇ ਉਹ ਟੁੱਟੀਆਂ ਹੋਈਆਂ ਨੇ, ਗਲੀਆਂ ਟੁੱਟੀਆਂ ਹੋਈਆਂ ਨੇ। ਇਸ ਤਰ੍ਹਾਂ ਹੀ ਜੇ ਤੁਸੀਂ ਚੱਲ ਜਾਓ ਉੱਥੋਂ ਘੁੰਮ ਕੇ ਚੱਲ ਜਾਓ, ਸਨੀ ਇਨਕਲੇਵ ਵੱਲ ਚੱਲ ਜਾਓ, ਬੁਰਾ ਹਾਲ ਹੈ। ਸੋ ਇਹ ਨਿਆ ਗਾਂਵ ਸੌਰੀ ਇਹ ਖਰੜ ਵਿਧਾਨ ਸਭਾ ਹੈ ਇੱਕ ਤਰ੍ਹਾਂ ਜਿਹੜਾ ਲੇਕ ਤੋਂ ਸ਼ੁਰੂ ਹੁੰਦੀ ਹੈ, ਚੰਡੀਗੜ੍ਹ ਸੁਖਨਾ ਲੇਕ ਤੋਂ ਸਭ ਘੁੰਮ ਕੇ ਜਾਂਦੀ ਹੈ, ਫਿਰ ਸਿਸਵਾਂ ਤੱਕ ਆਉਂਦੀ ਹੈ, ਸਿਸਵਾਂ ਤੋਂ ਫਿਰ ਕੁਰਾਲੀ ਜਾਂਦੀ ਹੈ, ਕੁਰਾਲੀ ਤੋਂ ਘੁੰਮ ਕੇ ਖਰੜ, ਖਰੜ ਤੋਂ ਘੁੰਮ ਕੇ ਲਾਂਡਰਾ ਚੌਂਕ, ਉੱਥੋਂ ਝੰਜੇੜੀ ਤੱਕ ਜਾਂਦੀ ਹੈ। ਸਾਰਾ ਇਲਾਕੇ ਦੇ ਅੰਦਰ ਜਿਹੜਾ ਹੈਗਾ ਲੋਕ ਦੁਖੀ ਨੇ। ਉੱਥੇ ਇੱਕ ਕੂੜੇ ਦਾ ਡੰਪ ਹੈ ਮੋਹਾਲੀ ਦੇ ਅੰਦਰ, ਉਹ ਖਰੜ ਵਿਧਾਨ ਸਭਾ ਝੰਜੇੜੀ ਦੇ ਅੰਦਰ ਸੁੱਟਣ ਦਾ ਮਨ ਬਣਾ ਰਹੇ ਨੇ। ਜਿਸ ਪੰਚਾਇਤ ਜ਼ਮੀਨ 'ਤੇ ਉਹ ਸੁੱਟਣ ਦਾ ਮਨ ਬਣਾ ਰਹੇ ਨੇ, ਉਹਦੇ ਇੱਕ ਪਾਸੇ ਕੁਐਸਟ ਕਾਲਜ ਹੈ, ਇੱਕ ਪਾਸੇ Chandigarh group of college Jhanjeri campus ਹੈ, ਜਿਹਨੂੰ ਹੁਣ ਯੂਨੀਵਰਸਿਟੀ ਦੀ ਮਾਨਤਾ ਮਿਲ ਗਈ ਹੈ, ਇੱਕ ਸਕੂਲ ਹੈ, ਉਹਦੇ ਵਿੱਚੋਂ ਵਿੱਚ ਸੁੱਟ ਰਹੇ ਨੇ।
ਦੋ ਗੱਲਾਂ, ਪਹਿਲਾ, ਸੁੱਟਣ ਦੇ ਨਾਲ ਉੱਥੇ ਬਦਬੂ ਹੋਏਗੀ, ਬਿਮਾਰੀ ਹੋਏਗੀ, ਲਗਭਗ ਪੱਚੀ ਤੀਹ ਹਜ਼ਾਰ ਬੱਚਾ ਜਿਹੜਾ ਸਕੂਲ ਕਾਲਜ 'ਚ ਪੜ੍ਹਦਾ ਉਹਨਾਂ 'ਤੇ ਅਸਰ ਆਏਗਾ। ਇਹ ਚਲਦੇ ਸਕੂਲ ਕਾਲਜ ਬੰਦ ਵੀ ਹੋ ਸਕਦੇ ਨੇ, ਇਕੋਨਮੀ। ਹੁਣ ਇੱਥੇ ਕੁਐਸਚਨ ਆਉਂਦਾ ਕਿ ਜਦ ਇਹ ਸਭ ਸਮੱਸਿਆ ਚਾਲੀ ਮਹੀਨੇ 'ਚ ਹੈਗੀਆਂ ਤੇ ਇੱਥੇ ਦੀ ਸਤਿਕਾਰਯੋਗ ਸਾਡੀ ਛੋਟੀ ਭੈਣ ਅਨਮੋਲ ਗਗਨ ਮਾਨ ਜਿਹੜੀ ਐਮ ਐਲ ਏ, ਉਹ ਕੀ ਕਰਦੀ ਹੈ? ਨਿਰਾਸ਼ ਹੋ ਕੇ ਕਹਿੰਦੀ ਜੀ ਮੈਂ ਜੀ ਅਸਤੀਫਾ ਦੇ ਰਹੀ ਹਾਂ ਔਰ ਮੈਂ ਰਾਜਨੀਤੀ ਸੰਨਿਆਸ ਲੈ ਰਹੀ ਹਾਂ। ਉਹ ਭੈਣ ਮੇਰੀ, ਤੇਰਾ ਤਾਂ ਸੰਨਿਆਸ ਲੈਣਾ ਹੀ ਪੈਣਾ, ਖੜ੍ਹ ਜਾ ਵੀਹ ਮਹੀਨੇ ਜਰਾ, ਚੰਗਾ ਹੋਇਆ ਤੇਰਾ ਅਸਤੀਫਾ ਤੂੰ ਵਾਪਸ ਲੈ।
ਨਹੀਂ, ਮੈਂ ਲੋਕਾਂ ਨੇ ਸਵਾਲ ਪੁੱਛਿਆ ਕਿ ਤੁਸੀਂ ਸੜਕਾਂ ਨਹੀਂ ਬਣਾਈਆਂ, ਤੁਸੀਂ ਡਿਵੈਲਪਮੈਂਟ ਨਹੀਂ ਕੀਤੀ, ਉਹ ਕਹਿ ਰਹੇ ਤੁਸੀਂ ਮੇਰੇ ਗਲ ਪੈ ਰਹੇ ਹੋ।
ਇੱਕ ਨਹੀਂ, ਚੰਗਾ ਚੰਗਾ ਹੋਇਆ। ਉਹ ਤਾਂ ਉਹ ਤਾਂ ਇੱਕ ਵੀਡੀਓ ਹੈ, ਪ੍ਰੈਸ ਕਾਨਫਰੰਸ 'ਚ ਉਹਨੂੰ ਪੁੱਛਿਆ, ਕਹਿੰਦੇ ਤੁਸੀਂ ਮੇਰੇ ਗਲ ਪੈਂਦੇ ਹੋ। ਲੇਕਿਨ ਮੈਂ ਦੂਜੀ ਗੱਲ ਕਰਦਾ ਕਿ ਚੰਗਾ ਹੋਇਆ ਉਹਨੇ ਅਸਤੀਫਾ ਵਾਪਸ ਲੈ ਲਿਆ, ਠੀਕ ਹੈ। ਹੁਣ ਵੀਹ ਮਹੀਨੇ ਬਾਅਦ ਇਲੈਕਸ਼ਨ ਹੋਣਗੇ ਔਰ ਜਦ ਵੀਹ ਮਹੀਨੇ ਬਾਅਦ ਇਲੈਕਸ਼ਨ ਹੋਣਗੇ ਨਾ, ਤਾਂ ਤਾਂ ਜਿਹੜਾ ਹੈ ਨਾ ਇਹਦੀ ਜਦ ਜ਼ਮਾਨਤ ਜ਼ਬਤ ਹੋਏਗੀ ਤਾਂ ਇਹਨੂੰ ਪਤਾ ਲੱਗੂਗਾ ਕਿ ਮੈਂ ਲੋਕਾਂ ਨਾਲ ਕਿੰਨਾ ਮਾੜਾ ਕੀਤਾ। ਮੈਂ ਤਾਂ ਇੱਕ ਵਾਰ ਇਹ ਗੱਲ ਬੋਲੀ ਵੀ, ਮੈਂ ਇਹ ਗੱਲ ਇਹ ਬਾਤ ਇਹ ਗੱਲ ਮੈਂ ਬੋਲੀ ਵੀ, ਪਹਿਲੇ ਵੀ ਬੋਲੀ ਕਿ ਵੀ ਇਹ ਜਿਹੜੀ ਬੀਬੀ ਹੈ ਅਨਮੋਲ ਗਗਨ ਮਾਨ, ਇਹ ਮਾਨਸਾ ਰਹਿੰਦੀ ਸੀਗੀ, ਇਹ ਐਜ਼ ਅ ਸਿੰਗਰ ਪਪੂਲਰ ਹੋ ਗਈ। ਚਲੋ ਰੱਬ ਦੀ ਮਿਹਰ ਹੈ, ਬੰਦੇ ਦਾ ਟੈਲੈਂਟ ਹੈ ਤੇ ਗਾਣੇ ਗਾਣੇ ਚਾਹੀਦੇ, ਇਸ ਬੁਰਾ ਗੱਲ ਕੁਛ ਨਹੀਂ ਹੈ। ਇਹਦੇ ਸਾਨੂੰ ਕੋਈ ਓਬਜੈਕਸ਼ਨ ਨਹੀਂ, ਨਾ ਇਸ ਨੂੰ ਅਪੋਜ਼ ਕਰਦੇ, ਸਾਨੂੰ ਉਲਟਾ ਖੁਸ਼ੀ ਹੁੰਦੀ ਹੈ ਕਿ ਪੰਜਾਬ ਦੇ ਸਾਡੇ ਮੁੰਡੇ ਕੁੜੀਆਂ ਜਿਹੜੇ ਹੈ ਚੰਗਾ ਮੁਕਾਮ ਹਾਸਲ ਕਰ ਰਹੇ ਨੇ। ਇਹਨੇ ਚੰਡੀਗੜ੍ਹ ਕੋਲ, ਖਰੜ ਕੋਲ ਜਿਹੜਾ ਉਗਦਾ ਉਗਦਾ ਸਿੰਗਰ ਹੈ ਨਾ, ਉਹ ਮੋਹਾਲੀ ਖਰੜ ਆ ਕੇ ਮਕਾਨ ਫਲੈਟ ਫਲੂਟ ਲੈ ਲੈਂਦਾ ਤਾਂ ਕਿ ਮੈਂ ਚੰਡੀਗੜ੍ਹ ਦੇ ਨੇੜੇ ਰਵਾਂ। ਇਹਨੇ ਲੈ ਲਿਆ ਵੀ ਆਮ ਆਦਮੀ ਪਾਰਟੀ ਜੁਆਇਨ ਕਰ ਲਈ ਔਰ ਆਮ ਆਦਮੀ ਪਾਰਟੀ ਨੇ ਟਿਕਟ ਦੇ ਦਿੱਤੀ। ਮੈਂ ਸ਼ਰਤੀਆ ਗੱਲ ਕਹਿ ਸਕਦਾ ਵੀ ਜਿੱਥੇ ਇਹਦਾ ਘਰ ਹੈਗਾ ਖਰੜ 'ਚ, ਉੱਥੋਂ ਇਹ ਜਾਂਦੀ ਹੋਣੀ ਹੈ ਸ਼ੋਜ਼ ਕਰਨ, ਉੱਥੋਂ ਜਾਂਦੀ ਹੋਣੀ ਹੈ ਰਿਕਾਰਡਿੰਗ ਸਟੂਡੀਓ, ਹੁਣ ਉੱਥੋਂ ਜਾਂਦੀ ਹੋਣੀ ਹੈ ਪੰਜਾਬ ਦੀ ਅਸੈਂਬਲੀ 'ਚ, ਠੀਕ ਹੈ। ਇਹਦੇ ਇਲਾਵਾ ਇਹਨੂੰ ਖਰੜ ਦਾ ਕੋਈ ਰਸਤਾ ਨਾ ਪਤਾ ਹੋਣਾ। ਅੱਜ ਦਾਅਵੇ ਨਾਲ ਕਹਿਣਾ, ਅਨਮੋਲ ਗਗਨ ਮਾਨ ਭੈਣ ਜੀ ਆਪਣੀ ਗੱਡੀ ਨੂੰ ਆਪ ਡਰਾਈਵ ਕਰਕੇ ਖਰੜ ਸ਼ਹਿਰ 'ਚ ਘੁੰਮ ਕੇ ਦਿਖਾ ਦੇਣ। ਘੁੰਮ ਹੀ ਨਹੀਂ ਸਕਦੇ, ਰਾਹ ਪਤਾ ਹੋਣਗੇ ਤਾਂ ਘੁੰਮਣਗੇ ਨਾ ਜੀ। ਆਪਣੇ ਖਰੜ ਖਰੜ ਸ਼ਹਿਰ ਤੋਂ ਕੁਰਾਲੀ, ਕੁਰਾਲੀ ਤੋਂ ਸਿਸਵਾਂ, ਸਿਸਵਾਂ ਤੋਂ ਜਯੰਤੀ ਦੇਵੀ, ਤੋਗਾ, ਤੀੜਾ, ਨਿਆਗਾਂਵ, ਕਾਂਸਲ, ਸੁਖਨਾ ਲੇਕ ਤੱਕ ਆਖਰੀ ਪੁਆਇੰਟ ਬਣਾ, ਉੱਥੇ ਤੱਕ ਗੱਡੀ ਆਪ ਆਪ ਚਲਾ ਕੇ ਆ ਜਾਣ, ਸ਼ਰਤ ਲਾ ਦੇਣਾ ਚਲਾ ਕੇ ਚਲਾ ਨਹੀਂ ਸਕਦੇ। ਰਾਹ ਪਤਾ ਹੁਣ ਤਾਂ ਚਲਾਉਣਗੇ, ਰਾਹ ਤਾਂ ਤਾਂ ਪਤਾ ਲੱਗਣਗੇ। ਆਪਣੇ ਵਿਧਾਨ ਸਭਾ ਜੇ ਵਿਧਾਨ ਸਭਾ ਘੁੰਮਦੇ ਹੁੰਦੇ, ਵਿਧਾਨ ਸਭਾ ਘੁੰਮਦੇ ਨਹੀਂ, ਜਾਂਦੇ ਨਹੀਂ, ਹੈ ਨਾ। ਜਦ ਕਦੀ ਦੋ ਕੁ ਸਾਲ ਬਾਅਦ 'ਚ ਇੱਕ ਵਾਰ ਆਏ ਤੇ ਨਾਲ ਜੇਸੀਬੀ ਲੈ ਕੇ ਆ ਗਏ, ਕਹਿੰਦੇ ਜੀ ਨਜਾਇਜ਼ ਉਸਾਰੀ ਹੈ, ਇਲੀਗਲ ਕੰਸਟਰਕਸ਼ਨ ਹੈ, ਮੈਂ ਤੋੜਨਾ। ਵੀ ਜੇ ਤੁਸੀਂ ਉੱਠੇ ਵੀ ਤਾਂ ਮਕਾਨ ਤੋੜਨ ਵਾਸਤੇ ਉੱਠੇ, ਨਾ ਤੋੜਦੇ। ਨਜਾਇਜ਼ ਉਸਾਰੀਆਂ ਤਾਂ ਕਈ ਹੋਰ ਵੀ ਹੈਗੀਆਂ ਤੇ ਜਿਹੜੀ ਜ਼ਮੀਨਾਂ ਲੋਕਾਂ ਨੇ ਕਬਜ਼ੇ ਕੀਤੀਆਂ ਉਹਦੀ ਵੀ ਗੱਲ ਕਰ ਲੈਂਦੇ, ਪਰ ਛੱਡੋ, ਇਸ 'ਚ ਬਹਿਸ ਨਹੀਂ ਪੈਣਾ। ਚੈਲੰਜ ਇੰਨਾ ਹੀ ਹੈ ਕਿ ਬੀਬੀ ਬਿਨਾਂ ਗਨਮੈਨ ਡਰਾਈਵਰ ਤੇ ਆਪ ਗੱਡੀ ਡਰਾਈਵ ਕਰਕੇ ਆਪਣੀ ਵਿਧਾਨ ਸਭਾ ਚੱਕਰ ਤੇ ਲਾ ਕੇ ਦਿਖਾ ਦੇ।
ਤੁਹਾਨੂੰ ਲੱਗਦਾ ਕਿ ਉਹਨਾਂ ਨੂੰ ਮੰਤਰੀ ਮੰਡਲ ਤੇ ਡ੍ਰੌਪ ਕੀਤਾ ਗਿਆ, ਉਸ ਤੋਂ ਬਾਅਦ ਉਹਨਾਂ ਨੇ ਨੈਗਲੈਕਟ ਕਰਨਾ ਸ਼ੁਰੂ ਕੀਤਾ ਕੰਸਟੀਚੁਐਂਸੀ ਨੂੰ?
ਮੈਨੂੰ ਲੱਗਦਾ ਕਿ ਵੀ ਮੰਤਰੀ ਬਣਨ ਦੇ ਸਾਰ ਹੀ ਉਹਨਾਂ ਨੇ ਨਿਗਲੈਕਟ ਕੀਤੀ ਸੀ ਵਿਧਾਨ ਸਭਾ। ਵੈਸੇ ਐਮ ਐਲ ਏ ਬਣਦੇ ਹੀ, ਐਮ ਐਲ ਏ ਬਣਨ ਤੋਂ ਬਾਅਦ ਉਹਨਾਂ ਨੇ ਮੰਤਰੀ ਬਣਦੇ ਹੀ, ਹੁਣ ਮੰਤਰੀ ਬਣਦੇ ਵੀ ਬੜੀ ਗੱਲ ਹੈ, ਅਖਬਾਰਾਂ 'ਚ ਹੈ, ਮੇਰੇ ਖਰੜ ਵਾਸੀ ਚੰਗੀ ਤਰ੍ਹਾਂ ਦੇਖ ਲੈਣ, ਪੰਜਾਬੀ ਵੀ ਦੇਖ ਲੈਣ ਕੀ ਛਪਿਆ ਸੀ ਅਖਬਾਰ 'ਚ, ਕਿ ਬੀਬੀ ਕਹਿੰਦੀ ਹੈ ਕਿ ਮੇਰੇ ਸਰਕਾਰੀ ਰੈਜ਼ੀਡੈਂਸ ਹੈ ਉੱਥੇ ਸਵਿਮਿੰਗ ਪੂਲ ਬਣਾਇਆ ਜਾਵੇ। ਚਿੱਠੀ ਲਿਖੀ ਪੀ ਡਬਲਿਊ ਡੀ, ਕਿਉਂਕਿ ਜਿਹੜੇ ਪੰਜਾਬ ਸਰਕਾਰ ਦੇ ਕੋਠੀਆਂ ਹੁੰਦੀਆਂ ਨੇ, ਇਹ ਜਿਹੜੀਆਂ ਉਨਤਾਲੀ ਸੈਕਟਰ 'ਚ ਉਹਨੂੰ ਪੀ ਡਬਲਿਊ ਡੀ ਪੰਜਾਬ ਸਾਂਭਦਾ ਅਤੇ ਜਿਹੜੀਆਂ ਚੰਡੀਗੜ੍ਹ ਦੇ ਤਿੰਨ ਸੈਕਟਰ ਚਾਰ ਸੈਕਟਰ 'ਚ ਨੇ, ਇਹਨੂੰ ਚੰਡੀਗੜ੍ਹ ਪ੍ਰਸ਼ਾਸਨ ਸਾਂਭਦਾ। ਅਤੇ ਉੱਥੇ ਉਨਤਾਲੀ 'ਚ ਇਹਨੂੰ ਕੋਠੀ ਅਲਾਟ ਹੋਈ ਹੋਣੀ ਹੈ, ਕਹਿੰਦੇ ਮੈਂ ਸਵਿਮਿੰਗ ਪੂਲ ਬਣਾ ਦਿਓ। ਚੰਗੀ ਵੱਡੀਆਂ ਖਬਰਾਂ ਬਣੀਆਂ ਸੀ। ਅਤੇ ਬੀਬੀ ਸਵਿਮਿੰਗ ਪੂਲ ਤੇਰੇ ਘਰ 'ਚ ਤਾਂ ਨਾ ਬਣਿਆ, ਪਰ ਤੁਸੀਂ ਆਪਣੀ ਵਿਧਾਨ ਕਾਂਸਲ 'ਚ, ਨਿਆਂ ਗਾਉਂ 'ਚ, ਨਾਡਾ 'ਚ, ਕਰੋੜਾਂ 'ਚ ਔਰ ਖਰੜ ਸ਼ਹਿਰ ਤੋਂ ਕਈ ਸਾਰੇ ਸਵਿਮਿੰਗ ਪੂਲ ਬਣਾਤੇ। ਧੰਨਵਾਦ ਸਵਿਮਿੰਗ ਪੂਲ ਬਣਾਉਣ ਵਾਸਤੇ, ਧੰਨਵਾਦ ਲੋਕਾਂ ਦੀ ਗੱਡੀਆਂ ਡੁਬਾਉਣ ਵਾਸਤੇ, ਧੰਨਵਾਦ ਬਿਜਲੀ ਕੱਟਾਂ ਵਾਸਤੇ, ਧੰਨਵਾਦ ਜਿਹੜਾ ਹੈਗਾ ਕੁੱਤਿਆਂ ਤੋਂ ਜਿਹੜੇ ਨਾ ਅਵਾਰਾ ਕੁੱਤੇ ਤੋਂ ਬੜਵਾਉਣ ਵਾਸਤੇ, ਧੰਨਵਾਦ ਕਿ ਜਿਹੜੇ ਅਵਾਰਾ ਪਸ਼ੂ ਉੱਥੇ ਘੁੰਮਦੇ ਨੇ, ਜਿਹੜੇ ਤੁਸੀਂ ਗਊਸ਼ਾਲਾ 'ਚ ਸਰਕਾਰੀ ਗਊਸ਼ਾਲਾ ਸ਼ਿਫਟ ਕਰਨ ਨਹੀਂ ਕੀਤੇ, ਉਹਦੇ ਕਰਕੇ ਜਿਹੜੇ ਅਵਾਰਾ ਸਾਂਢ ਜਾਂ ਅਵਾਰਾ ਸਾਡਾ ਪਸ਼ੂ ਧਨ ਹੈ ਉਹਦੇ ਨਾਲ ਟੱਕਰ ਖਾ ਕੇ ਦੰਦ ਮੂੰਹ ਟੁੱਟੇ, ਉਹਦੇ ਲੋਕਾਂ ਦੇ ਉਹਦੇ ਵਾਸਤੇ ਧੰਨਵਾਦ। ਬੀਬੀ ਬਹੁਤ ਬਹੁਤ ਧੰਨਵਾਦ। ਬਸ ਹੁਣ ਇੰਤਜ਼ਾਰ ਵੀਹ ਮਹੀਨਿਆਂ ਦਾ ਹੈ, ਉਸ ਤੋਂ ਬਾਅਦ ਤੈਨੂੰ ਵੀ ਜਿਹੜਾ ਨਾ ਹਜ਼ਾਰ ਡੇਢ ਹਜ਼ਾਰ ਵੋਟ 'ਚ ਨਿਪਟਾ ਕੇ ਤੈਨੂੰ ਖਰੜ ਲੋਕ ਦੇ ਲੋਕ ਵਾਪਸ ਭੇਜਣਗੇ। ਬਾਅਦ 'ਚ ਕਾਂਸਲ 'ਚ, ਨਿਆਂ ਗਾਉਂ 'ਚ, ਨਾਡਾ 'ਚ, ਕਰੋੜਾਂ 'ਚ ਔਰ ਖਰੜ ਸ਼ਹਿਰ ਤੋਂ ਕਈ ਸਾਰੇ ਸਵਿਮਿੰਗ ਪੂਲ ਬਣਾਤੇ। ਧੰਨਵਾਦ ਸਵਿਮਿੰਗ ਪੂਲ ਬਣਾਉਣ ਵਾਸਤੇ, ਧੰਨਵਾਦ ਲੋਕਾਂ ਦੀ ਗੱਡੀਆਂ ਡੁਬਾਉਣ ਵਾਸਤੇ, ਧੰਨਵਾਦ ਬਿਜਲੀ ਕੱਟਾਂ ਵਾਸਤੇ, ਧੰਨਵਾਦ ਜਿਹੜਾ ਹੈਗਾ ਕੁੱਤਿਆਂ ਤੋਂ ਜਿਹੜੇ ਨਾ ਅਵਾਰਾ ਕੁੱਤੇ ਤੋਂ ਬੜਵਾਉਣ ਵਾਸਤੇ, ਧੰਨਵਾਦ ਕਿ ਜਿਹੜੇ ਅਵਾਰਾ ਪਸ਼ੂ ਉੱਥੇ ਘੁੰਮਦੇ ਨੇ, ਜਿਹੜੇ ਤੁਸੀਂ ਗਊਸ਼ਾਲਾ 'ਚ ਸਰਕਾਰੀ ਗਊਸ਼ਾਲਾ ਸ਼ਿਫਟ ਕਰਨ ਨਹੀਂ ਕੀਤੇ, ਉਹਦੇ ਕਰਕੇ ਜਿਹੜੇ ਅਵਾਰਾ ਸਾਂਢ ਜਾਂ ਅਵਾਰਾ ਸਾਡਾ ਪਸ਼ੂ ਧਨ ਹੈ ਉਹਦੇ ਨਾਲ ਟੱਕਰ ਖਾ ਕੇ ਦੰਦ ਮੂੰਹ ਟੁੱਟੇ, ਉਹਦੇ ਲੋਕਾਂ ਦੇ ਉਹਦੇ ਵਾਸਤੇ ਧੰਨਵਾਦ। ਬੀਬੀ ਬਹੁਤ ਬਹੁਤ ਧੰਨਵਾਦ। ਬਸ ਹੁਣ ਇੰਤਜ਼ਾਰ ਵੀਹ ਮਹੀਨਿਆਂ ਦਾ ਹੈ, ਉਸ ਤੋਂ ਬਾਅਦ ਤੈਨੂੰ ਵੀ ਜਿਹੜਾ ਨਾ ਹਜ਼ਾਰ ਡੇਢ ਹਜ਼ਾਰ ਵੋਟ 'ਚ ਨਿਪਟਾ ਕੇ ਤੈਨੂੰ ਖਰੜ ਲੋਕ ਦੇ ਲੋਕ ਵਾਪਸ ਭੇਜਣਗੇ।